ਲਓ ਜੀ, ਆਪਾਂ ਬੇਬੇ ਜੀ ਤੋਂ ਹੁਣ ਅਗਲਾ ਗੀਤ ਕੋਈ ਪੁੱਛਦੇ ਹਾਂ। ਬੇਬੇ ਜੀ ਆਪਾਂ ਨੂੰ ਕਿਹੜਾ ਗੀਤ ਸੁਣਾਉਣਗੇ? ਬੇਬੇ।
ਹਾਂ ਭਾਈ।
ਕਿਹੜਾ ਗੀਤ ਸੁਣਾਉਂਗੇ ਅੱਜ?
ਗੀਤ ਭਾਈ ਸੁਣਾਵਾਂ ਮੈਂ?
ਹਾਂ।
ਅੱਜ ਮੇਰੇ ਕੋਈ ਨਵਾਂ ਜਿਹਾ ਯਾਦ ਆਇਆ ਗਾ।
ਕਿਹੜਾ ਸੁਣਾਉਂਗੇ? ਇਹੋ ਜਿਹਾ ਕਿਹੜਾ ਨਵਾਂ?
ਪੁਰਾਣਾ ਪੁਰਾਣੇ ਗੀਤ ਯਾਦ ਆਇਆ ਭਾਈ, ਜਿਹੜੇ ਗਾਉਂਦੀਆਂ ਹੁੰਦੀਆਂ ਸੀ, ਮੇਰੀ ਮਾਂ ਵੀ ਗਾਉਂਦੀ ਹੁੰਦੀ।
ਹਾਂ।
ਹੈਂ, ਅਸੀਂ ਭੈਣਾਂ ਭੈਣਾਂ ਵੀ ਕਿੰਨੇ ਵੀ ਗਾਉਂਦੀਆਂ ਹੁੰਦੀਆਂ।
ਅੱਛਾ।
ਉਹ ਹੁਣ ਮੇਰੇ ਯਾਦ ਆਇਆ ਅੱਜ।
ਅੱਛਾ।
ਹਾਂ, ਸੁਣਾ ਦਿੰਦੀ ਹਾਂ ਭਾਈ।
ਸੁਣਾ ਦਿਓ ਫਿਰ।
ਸੁਣਾ ਦਾਂ?
ਸੁਣਾ ਦਿਓ।
ਅੱਛਾ। ਆਪਣੇ ਤਾਂ ਬਾਗਾਂ ਦੇ ਵਿੱਚ ਚੇਲਾ ਉਤਰਿਆ ਗੋਰਖਨਾਥ ਦਾ, ਓਏ ਪਿੰਡ ਨੀ ਵੜਦਾ ਕਈਆਂ ਤਾਂ ਲੋਕਾਂ ਨੇ ਦੇਖ ਲਿਆ ਅਜ਼ਮਾ ਕੇ। ਓਏ ਪਿੰਡ ਨੀ ਵੜਦਾ, ਮੱਥੇ ਨੀ ਲੱਗਦਾ ਆਪਦੀ ਔਰਤ ਦੇ। ਵੇ ਮੁੱਢ ਖੜੀ ਐ ਬੇਰੀ ਖੜੀ ਵੇ ਲੂਣ ਦੀ, ਕੱਚੇ ਪਿੱਲੇ ਬੇਰ ਵੇ ਚੁਗ ਝੋਲੀ ਵਿੱਚ ਪਾਵਾਂ। ਜੀ ਨੀ ਲੱਗਦਾ ਆਣ ਦਿਓ ਜੀ ਕਿੱਕੋਂ ਲਾਵਾਂ। ਟਾਟੀ ਦੇ ਜਾਵੇ ਪਟੂਆ, ਬੈਠੀ ਬੰਬਲ ਵੇ ਵਟਾਵਾਂ।
ਇੰਨਾ ਹੀ ਹੈ?
ਹਾਂ।
ਵਾਹ ਬਈ ਵਾਹ ਬੇਬੇ, ਬੇਬੇ ਇਹ ਤਾਂ ਐਂ ਲੱਗਦਾ ਜਿਵੇਂ ਕੋਈ ਕਵਿਸਰੀ ਲਾਉਂਦੇ ਹੁੰਦੇ ਹੋ ਨਾ, ਹਨਾ, ਐਂ ਲੱਗਦਾ ਨਾ।
ਗਾਉਂਦੀਆਂ ਹੁੰਦੀਆਂ ਭਾਈ ਅੱਗੇ ਸੀ।
ਕਲੀਆਂ, ਜਿਵੇਂ ਕਲੀ ਲਾਈ ਹੈ ਨਾ।
ਕਲੀਆਂ, ਕਲੀ ਮਗਰ ਚਾਹੇ ਕਲੀ ਸਮਝ ਲੈ।
ਹਾਂ, ਜਿਵੇਂ ਕਲੀ ਲਾਈ ਹੈ ਨਾ।
ਕਲੀਆਂ ਵੀ ਹੁੰਦੀਆਂ, ਕਲੀਆਂ ਵੀ ਲਾਉਂਦੇ ਹੁੰਦੇ।
ਹਾਂ। ਲਓ ਜੀ, ਬੇਬੇ ਨੇ ਤਾਂ ਆਪਾਂ ਨੂੰ ਸੁਣਾਤਾ ਛੋਟਾ ਜਿਹਾ ਗੀਤ। ਤੇ ਤੁਸੀਂ ਸਾਡੇ ਚੈਨਲ ਨੂੰ ਲਾਈਕ, ਕਮੈਂਟ, share ਜ਼ਰੂਰ ਕਰਨਾ ਜੀ। ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਜਿਉਂਦੇ ਵਸਦੇ ਰਹੋ, ਜਿੰਦਾਬਾਦ ਰਹੋ, ਆਬਾਦ ਰਹੋ, ਖੁਸ਼ ਰਹੋ ਜੀ। ਤੇ ਬੇਬੇ, ਹੋਰ ਸੁਣਾ ਦੇ ਕੋਈ ਇੱਕ ਅੱਧਾ।
ਹੋਰ ਕਿਹੜਾ ਸੁਣਾਵਾਂ?
ਛੋਟਾ ਜਿਹਾ ਕੋਈ ਹੋਰ ਸੁਣਾ ਦੇ।
ਗੀਤ ਸੁਣਾ ਦਿੰਦੀ ਹਾਂ ਕੋਈ ਛੋਟਾ ਜਿਹਾ।
ਹਾਂ, ਛੋਟੇ ਛੋਟੇ ਸੁਣਾ ਦੇ, ਨਾਲ ਹੀ ਜੋੜ ਦਾਂਗੇ ਨਾ ਇਹਦੇ ਫਿਰ।
ਨਾਲ ਜੋੜ ਦਾਂਗੀ।
ਹਾਂ, ਨਾਲ ਹੀ ਹੋਈ ਹੈ ਬਸ।
ਉਹ ਤਾਂ ਕੁੜੀਆਂ ਦੀ ਆ ਫੇਰ।
ਕਿਵੇਂ?
ਅੱਗੇ ਵਿਛੜੀ ਨਾ ਮਿਲੇ ਸਹੇਲੀ, ਭੈਣਾਂ ਦੇ ਭਾਈ ਨਿੱਤ ਮਿਲਦੇ।
ਅੱਛਾ, ਸੁਣਾ ਦਿਓ ਫਿਰ, ਭੈਣ ਭਾਈਆਂ ਦਾ ਵਧੀਆ।
ਹਮ, ਭੈਣ ਭਾਈਆਂ ਦਾ ਤਾਂ ਹੁਣ ਵਧੀਆ ਨਾ।
ਹਾਂ, ਸੁਣਾ ਦਿਓ।
ਹਾਂ। ਭੈਣਾਂ ਨੂੰ ਭਾਈ ਨਿੱਤ ਮਿਲਦੇ, ਕਿਤੇ ਵਿਛੜੀ ਨਾ ਮਿਲੇ ਸੁਹੇਲੀ ਨੀ। ਭੈਣਾਂ ਨੂੰ ਭਾਈ ਨਿੱਤ ਮਿਲਦੇ, ਜਦ ਮੋਹ ਕੰਥਾਂ ਵਿੱਚ ਪੈ ਗਏ ਨੀ ਟੁੱਟ ਗਏ ਸੁਹੇਲ ਪੁਣੇ।
ਜਦ ਮੋਹ ਕੰਥਾਂ ਵਿੱਚ
ਪੈ ਗਏ ਨੀ ਟੁੱਟ ਗਏ ਸੁਹੇਲ ਪੁਣੇ।
ਜੈਸੀ ਮੈਂ ਤੀ ਪਤੀ ਨੀ ਥਿਆਇਆ ਨੀ ਚਿੱਤ ਚ ਵਿਜੋਗ ਰਹਿ ਗਿਆ।
ਜੈਸੀ ਮੈਂ ਸੀ ਪਤੀ ਨੀ ਥਿਆਇਆ ਨੀ ਚਿੱਤ ਚ ਵਿਜੋਗ ਰਹਿ ਗਿਆ।
ਮੇਰਾ ਮਨ ਤੀ ਹੌਸਲੇ ਵਾਲਾ ਨੀ ਪੱਲੇ ਪੈ ਗਿਆ ਮਨ ਮਤੀਆ।
ਮੇਰਾ ਮਨ ਸੀ ਹੌਸਲੇ ਵਾਲਾ ਨੀ ਪੱਲੇ ਪੈ ਗਿਆ ਮਨ ਮਤੀਆ। ਹੋਰ ਅੱਗੇ?
ਹੋਰ ਅੱਗੇ?
ਹਾਂ, ਤੁਸੀਂ ਤਾਂ ਹੁਣ ਲੈਣ ਲਾ ਦੋ, ਤੁਸੀਂ ਹਟਦੇ ਨਹੀਂ ਹੁਣ। ਬੇਬੇ, ਤੁਹਾਨੂੰ ਇੰਨੇ ਵਧੀਆ ਕਿੱਥੋਂ ਆ ਜਾਂਦੇ ਨੇ ਬੇਬੇ? ਤੁਹਾਨੂੰ ਮਤਲਬ ਕਿ ਅੰਦਰੋਂ ਕਿੱਦਾਂ ਆ ਜਾਂਦੇ ਨੇ ਤੁਹਾਡੇ ਵੀ ਹੁਣ ਆਹ ਟੱਪਾ ਕਹਿਣਾ, ਹੁਣ ਆਹ ਟੱਪਾ ਕਹਿਣਾ, ਇੱਦਾਂ ਤੁਹਾਨੂੰ ਕਿੱਦਾਂ ਯਾਦ ਰਹਿੰਦੇ ਨੇ ਇੰਨੇ ਬੇਬੇ ਸਾਰੀ ਉਮਰ ਦੇ ਵਿੱਚ ਫੇਰ ਵੀ?
ਮੇਰੀ
ਹੈਂ?
ਕਾਲਾ ਭੂੰਡ ਨਾ ਸੁਹੇੜੀ ਮੇਰਿਆ ਬਾਬਲਾ ਆਪਣਾ ਮਾਲ ਡਰੂ।
ਕਾਲਾ ਭੂੰਡ ਨਾ ਸੁਹੇੜੀ ਮੇਰਿਆ ਬਾਬਲਾ ਆਪਣਾ ਮਾਲ ਡਰੂ।
ਬਾਪੂ ਗੱਡ ਦੇ ਖੇਤ
ਵਿੱਚ ਡਰਨਾ ਰੰਗ ਦੇ ਕਾਲੇ ਦਾ। ਬਾਪੂ ਗੱਡ ਦੇ ਖੇਤ ਵਿੱਚ ਡਰਨਾ ਰੰਗ ਦੇ ਕਾਲੇ ਦਾ। ਵਾਹ ਜੀ ਵਾਹ।
ਨਾਲੇ ਡਰਦਾ ਮਿਰਗ ਨੀ ਵੜਨਾ, ਨਾਲੇ ਬਾਪੂ ਖੇਤ ਬਚੂ।
ਨਾਲੇ ਡਰਦਾ ਮਿਰਗ ਨੀ ਵੜਨਾ, ਨਾਲੇ ਬਾਪੂ ਖੇਤ ਬਚੂ। ਲੈ ਦੱਸ ਲੈ, ਕਾਲਾ ਇੰਨਾ ਵਿਚਾਰਾ ਉਹ ਕਰਤਾ ਲੈ। ਲੈ ਕਾਲੇ ਨੂੰ ਤਾਂ ਕਿੰਨੇ ਗੀਤ ਗਾਤੇ ਵੀ ਤੁਸੀਂ ਕਾਲੇ ਤੇ ਬੋਲੀਆਂ ਪਾਤੀਆਂ, ਬੋਲੀਆਂ ਨੇ ਨਾ ਬੀਬੀ?
ਬੋਲੀਆਂ ਨੇ ਤਾਂ।
ਹਾਂ, ਕਿੰਨੀਆਂ ਪਾਤੀਆਂ ਤੁਸੀਂ ਕਾਲੇ ਤੇ ਹੀ। ਕਾਲਾ ਵਿਚਾਰਾ ਇੰਨਾ ਮਾੜਾ ਹੋ ਗਿਆ। ਕਾਲੇ ਰੱਬ ਨੂੰ ਪਿਆਰੇ ਹੁੰਦੇ ਨੇ।
ਕਾਲੇ ਰੱਬ ਨੂੰ ਪਿਆਰੇ।
ਹਾਂ।
ਹੂੰ, ਗੋਰੇ ਗੂੰ ਦੇ ਬੋਰੇ।
ਹਾਏ ਬੀਬੀ, ਤੁਸੀਂ ਜਵਾਕਾਂ ਵਾਂਗੂ ਵੀ ਗੱਲਾਂ ਕਰ ਜਾਂਦੇ ਹੋ, ਸਿਆਣਿਆਂ ਵਾਂਗੂ ਵੀ, ਨਿਆਣਿਆਂ ਵਾਂਗੂ ਸਾਰਾ ਕੁਝ ਬਣ ਜਾਂਦੇ ਹੋ।
ਇਹ ਸਾਡਾ ਸਾਡਾ ਹੀ ਕੁਝ ਚੱਲਦਾ ਹੁੰਦਾ।
ਛੋਟੇ ਹੁੰਦਿਆਂ ਦਾ।
ਛੋਟੇ ਹੁੰਦਿਆਂ ਦਾ, ਹਾਂ।
ਸਹੀ ਗੱਲ ਹੈ। ਤੁਸੀਂ ਤਾਂ ਅੱਜ ਕਾਲੇ ਤੇ ਹੀ ਲਾਤੀਆਂ, ਤਵੇ ਲਾਤੇ ਕਾਲੇ ਤੇ ਵਿਚਾਰੇ ਤੇ।
ਕਾਲੇ ਤੇ ਲਾਤੇ।
ਕਾਲੇ ਹੀ ਫੜ ਲਿਆ ਅੱਜ ਤਾਂ।
ਦੇ ਮੈਂ ਹੱਥ ਪੁਰ ਚੋਗ ਚੁਗਾਵਾਂ ਮਿੱਤਰਾਂ ਦੇ ਤਿੱਤਰਾਂ ਨੂੰ, ਨੀ
ਮੈਂ ਹੱਥ ਤੇਰੇ ਚੋਗ ਚੁਗਾਵਾਂ ਮਿੱਤਰਾਂ ਦੇ ਤਿੱਤਰਾਂ ਨੂੰ। ਲੈ ਕਈਆਂ ਜਿਹੀਆਂ ਬੋਲੀਆਂ ਨੇ ਦੇਖੀ ਮਿੱਤਰਾਂ ਵਾਲੀਆਂ ਦੱਸ।
ਮੇਰਾ ਕੋਠਾ ਸੜਕ ਬਣਾਇਆ ਤੇਰੀ ਮਾਂ ਦੇ ਮਿੱਤਰਾਂ ਨੇ।
ਮੇਰਾ ਕੋਠਾ ਸੜਕ ਬਣਾਇਆ ਤੇਰੀ ਮਾਂ ਦੇ ਮਿੱਤਰਾਂ ਨੇ। ਲੈ ਦੱਸੋ, ਆਪਣੀ ਸੱਸ ਨੂੰ ਕਹਿ ਰਹੀ ਹੈ ਵੀ ਮਤਲਬ ਵੀ ਤੇਰੀ ਮਾਂ ਦੇ
ਤੇ ਕੋਠਾ ਜਰਿਆ ਨੀ ਜਾਵੇ, ਮੈਂ ਮਾਂ ਦੇ ਮਿੱਤਰ ਜਰੇ।
ਤੇਥੇ ਕੋਠਾ ਜਰਿਆ ਨਾ ਜਾਵੇ, ਮੈਂ ਮਾਂ ਦੇ ਮਿੱਤਰ ਜਰੇ। ਵਾਹ ਬਈ ਵਾਹ ਬੇਬੇ,
ਵਿੱਚੇ ਹਾਸੇ ਆਈਆਂ ਨੇ, ਵਿੱਚੇ ਤਮਾਸ਼ੇ ਆਈਆਂ ਨੇ।
ਸਹੀ ਗੱਲ ਹੈ।
ਹੈਂ?
ਸਹੀ ਗੱਲ ਹੈ ਬੇਬੇ।
ਬਸ ਫੇਰ।
ਬਹੁਤ ਸੋਹਣੀਆਂ ਬੋਲੀਆਂ ਪਾਈਆਂ ਬੇਬੇ ਤੁਸੀਂ ਨੇ।
ਸੁਣ ਲੈ ਗੀਤ।
ਹਾਂ, ਬਹੁਤ ਪਿਆਰੀਆਂ ਬੋਲੀਆਂ, ਬਹੁਤ ਸੋਹਣੀਆਂ।